ਕਬੱਡੀ ਕੱਪ ਖੇਡਿਆ ਜਾਊਗਾ। ਹਰਿਆਣੇ ਵਾਲੀ ਟੀਮ ਹੈ ਜਾਂ ਨਹੀਂ?
ਓਏ
ਓ ਆ, ਓ ਹਾਕਮ ਵਾਲੀਏ ਨੂੰ ਕਿਹੜੇ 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 ਪਿਆਰ ਕਰਦੇ ਹੋ? ਤਾੜੀ ਜ਼ੋਰਦਾਰ। ਜੱਗੂ ਜੱਗੂ ਜੱਗੂ, ਤਾੜੀਆਂ ਵੱਜੀਆਂ ਨਹੀਂ ਹੁੰਦੀਆਂ, ਜ਼ੋਰਦਾਰ ਮਾਰੋ ਤਾੜੀਆਂ। ਅੱਜ ਝੋਟੇ ਦੀ ਐਂਟਰੀ ਹੋਈ ਹੈ ਮੇਰੇ ਵੀਰੋ। ਇਹ ਦੁਨੀਆ ਦਾ ਸਟਾਰ ਹੈ, ਇਹ ਉਹ ਹੈ ਜੱਸਿਆ ਜਿਹਨੇ ਕੋਈ ਕੋਈ ਜਾਣਦਾ ਵੀ ਆਹ ਮੁੰਡੇ ਨੇ ਪੰਜਾਬ ਦੀ ਲਾਜ ਕਿਹੜੀ ਏਰੀਏ 'ਚ ਜਾ ਕੇ ਰੱਖੀ ਹੈ।
ਇਹ ਜੱਗੂ ਏ।
ਇੱਕੋ ਇੱਕ ਜਾਫੀ ਹੈ ਪੰਜਾਬ ਦਾ, ਇੱਕੋ ਇੱਕ ਜਾਫੀ ਹੈ ਮੇਰੇ ਵੀਰੋ। ਧੂੜ ਵਾਲਾ ਤਾਂ ਸਮਝ ਗਿਆ ਹੋਣਾ ਵੀ ਮੈਂ ਕਿਹੜੇ ਮੇਲੇ ਦੀ ਗੱਲ ਕਰਦਾ। ਇਹ ਹਾਕਮ ਵਾਲੀਆ ਉਹ ਹੈ ਜਿਹਨੇ ਪੰਜਾਬੀਆਂ ਦਾ ਮਾਣ ਵਧਾਇਆ, ਹਰਿਆਣੇ 'ਚ ਜਾ ਕੇ ਧੁੱਕੀ ਪਾਈ ਹੈ।
ਅੱਜ ਕਹਿੰਦੇ ਕੁਝ ਮਹੀਨਿਆਂ ਦੀ ਰੈਸਟ ਤੋਂ ਬਾਅਦ ਕਹਿੰਦੇ ਪਹਿਲਾ ਮੈਚ ਖੇਡਣ ਲਈ ਪੁੱਜਿਆ ਹੈ। ਯਾਰੀ ਹੈ ਕਹਿੰਦੇ ਮਨੀ ਧਨੌਰੀ ਦੇ ਨਾਲ, ਬਾਬਾ ਗਾਜੀ ਦਾਸ ਧਨੌਰੀ ਦੀ ਸਾਰੀ ਟੀਮ ਦੇ ਨਾਲ ਮਾਨਸੇ ਜ਼ਿਲ੍ਹੇ ਵਾਲੇ ਕਹਿੰਦੇ ਜੱਗੂ ਦੀ ਫੱਟੇ 'ਚ ਗੱਡੇ ਕਿੱਲ ਵਾਲੀ ਯਾਰੀ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ।
ਲਓ ਮੈਕ ਤੇ ਅਗਲੇ ਬੋਲ ਵੱਡੇ ਭਰਾ ਸਾਡੇ ਹਰਪ੍ਰੀਤ ਸੰਧੂ ਤੇ ਸਵਰਨ ਸੰਧੂ।
ਗੋਰਾ ਗੋਰਾ ਰਸਾਲੂ ਵਾਲਾ ਵੀ ਆ ਗਿਆ। ਟੀਮ ਜਿਹੜੀ ਸਕ੍ਰੈਚ ਕਰ ਦਿੱਤੀ ਗਈ ਹੈ, ਨੋਟ ਕਰ ਲਿਓ ਜੀ, ਬਾਬਾ ਗਾਜੀ ਦਾਸ ਧਨੌਰੀ ਦੀ ਟੀਮ।